ਫਗਵਾੜਾ ਦੇ ਸਪਰੋਟ ਰੇਲਵੇ ਫਾਟਕ ਦੀਆਂ ਲਾਈਨਾਂ ਤੇ ਟ੍ਰੇਨ ਹੇਠਾਂ ਆਉਣ ਨਾਲ ਇੱਕ ਔਰਤ ਦੀ ਮੌਤ ਹੋ ਗਈ ਮੌਕੇ ਤੇ ਪੁੱਜੀ ਜੀਆਰਪੀ ਪੁਲਿਸ ਫਗਵਾੜਾ ਟੀਮ ਦੇ ਇੰਚਾਰਜ ਜੋਸੰਗ ਨੇ ਦੱਸਿਆ ਕਿ ਔਰਤ ਦੀ ਉਮਰ ਲਗਭਗ 50 ਸਾਲ ਜਾਪ ਰਹੀ ਹੈ ਤੇ ਇਹ ਨੇਪਾਲ ਦੀ ਰਹਿਣ ਵਾਲੀ ਲੱਗ ਰਹੀ ਹੈ ਜਿਸ ਦੀ ਕੋਈ شناخت ਨਹੀਂ ਹੋ ਸકી ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਮੌਤ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ ਕਿ ਇਸਨੇ ਆਤਮ ਹੱਤਿਆ ਕੀਤੀ ਹੈ ਜਾਂ ਅਚਨਚੇਤ ਹੀ ਟ੍ਰੇਨ ਦੀ ਲਪੇਟ ਵਿੱਚ ਆ ਗਈ Laash ਨੂੰ ਫਗਵਾੜਾ ਦੀ ਸਿਵਲ ਹਸਪਤਾਲ ਦੀ ਮੋਰਚੀ ਵਿੱਚ ਰਖਵਾਇਆ ਗਿਆ ਤੁਸੀਂ ਦੇਖ ਰਹੇ ਹੋ ਆਇਨਾ ਟੀਵੀ ਤੋਂ ਹਰੀਸ਼ ਪੰਡਾਰੀ ਦੀ ਇਹ ਰਿਪੋਰਟ ਸਪਰੋ ਰੇਲਵੇ ਫਾਟਕ ਤੇ ਡੈੱਡ ਬੋਡੀ ਮਿਲੀ ਹੈਗੀ ਇੱਕ ਹੋਰ ਦੀ ਕੀ ਮਾਮਲਾ ਹੈ ਸਾਹਮਣੇ ਆਇਆ ਹਾਂ ਇਹ ਹੋਣੀ ਕਿ ਨਾ ਸਾਨੂੰ ਐਸਐਸ ਅਵੇਲੇਬਲ ਮੈਸੇਜ ਆਸੀ ਜੀ ਕਿ 416 ਦਾ 22 ਡਾਉਣ ਲਾਈਨ ਦੇ ਕੋਲ ਇੱਕ ਲੇਡੀ ਜਿਹੜੇ ਐਸ 75 ਵੇਟ ਕੋ ਵੀ ਡੱਡਾ ਕਰਕੇ ਐਕਸੀਡੈਂਟ ਹੋਇਆ ਰਨਓਵਰ ਹੋਵੀ ਸੀ ਰਨਓਵਰ ਹੋਣ ਦੇ ਨਾਲ ਹੀ ਦੂਜੀਆ ਗੱਡੀ ਦੇ ਵਿੱਚ ਜੀ ਤੇ ਐਤ ਹੋਈ ਹੈ ਇਹ ਦੇਖ ਰਹੇ ਹਾਂ ਹੁਣ ਪਤਾ ਕਰਦੇ ਹਾਂ ਪਬਲਿਕ ਨੂੰ ਯਾਰ ਜਿਹੜਿਆ ਰਾਗੀ ਜਾ ਰਹੇ ਨੇ ਜੀ ਨੇੜੇ ਨੇੜੇ ਗੁਰਦੁਆਰਾ ਅਨਾਉਂਸਮੈਂਟ ਕਰਵਾ ਹਾਂ ਮੱਲਿਆਂ ਦੇ ਵਿੱਚ ਜੇ ਪਤਾ ਲੱਗਦਾ ਕਿਸੇ ਦਾ ਤੇ ਫਿਲਹਾਲ ਇਹਨੂੰ 72 ਘੰਟੇ ਬਾਅਦ ਤੇ ਆਪਾਂ ਮੋਰਚੀ ਸਿਵਲ ਹਸਪੀਟਲ ਕੋਲ ਆ ਰਿਹਾ ਸਰ ਕੀ ਲੱਗ ਰਿਹਾ ਕਿ ਆਤਮਹੱਤਿਆ ਕੀਤੀ ਗਈ ਹੈ ਜਾਂ ਕੁਦਰਤੀ ਪਾਣਾ ਵਾਪਰਿਆ ਇਹ ਕੁਦਰਤੀ ਪਾਣਾ ਲੱਗਦਾ ਜੀ ਆਤਮਹੱਤਿਆ ਵਾਲਾ ਕੋਈ ਸਿੰਟਮ ਨਹੀਂ ਦਿਖੇ ਕਿਉਂਕਿ ਰੇਲਵੇ ਲਾਈਨ ਜਿਹੜਾ ਫਾੜੇ ਕ੍ਰੋਸ ਕਰਦੀ ਜਾ ਰਹੀ ਸੀ ਫਾੜੇ ਕ੍ਰੋਸ ਦੇ ਵਿੱਚ ਹੀ ਕ੍ਰੋਸ ਕਰਦੇ ਕਰਦੇ ਇਹਨੂੰ ਗੱਡੀ ਨਹੀਂ ਲਿਖੀ ਅਚਾਨਕ ਗੱਡੀ ਪੈ ਗਈ ਇਹ ਉਹ ਲਿਖਾਂ ਕਿ ਜਿਹੜਾ ਇਹ ਦਾ ਐਕਸੀਡੈਂਟ ਹੋਇਆ ਹੈ ਕਿ ਕਿੰਨੇ ਕਵਾਂ ਦਾ ਸਮਾਂ ਸੀ ਸਰ ਇਹ ਸ਼ਾਮਾਂ ਹੈਗਾ ਜੀ ਕੋਈ 6:30 ਵੇ 11:00 ਕਵਾਂ ਦਾ ਟਾਈਮ ਦਾ ਤੁਸੀਂ ਮੌਕੇ ਵਾਰਦਾਤ ਕਿੰਨੇ ਸਮੇਂ ਬਾਅਦ ਪਹੁੰਚ ਕੇ ਸੀ ਸਾਹਿਬ ਨਾਲ ਹੀ ਜਦੋਂ ਸਾਨੂੰ ਮੈਸੇਜ ਆਇਆ ਨਾਲ ਹੀ ਅਸੀਂ 5 ਮਿੰਟਾਂ ਦੇ ਵਿੱਚ ਹੀ ਪਹੁੰਚੇ ਇੱਥੇ ਤੇ ਦੇਖਿਆ ਸੀ ਜਦੋਂ ਆਕੇ ਜਦੋਂ ਦੇਖਿਆ ਤਾਂ ਇਹ ਵੀ ਕਾਫੀ ਗਾਹਤ ਜਿਹੜੀ ਹੈ ਉਹ ਫੁੱਟ ਗਈ ਹੋਈ ਸੀ ਕਿਉਂਕਿ ਗੱਡੀ ਦੇ ਕ੍ਰੋਸ ਕਰ ਲਈ ਮੁਕਈ ਹੈ ਗੱਡੀ ਕ੍ਰਾਸ ਕਰਦੀ ਨੂੰ ਗੱਡੀ ਹੋਈ ਹੈ ਤੇ ਉਹਦੇ ਨਾਲ ਕੀ ਹੁੰਦਾ ਜਦੋਂ ਗੱਡੀ ਕ੍ਰਾਸ ਕਰਦੀ ਨੂੰ ਫੇ ਜਿਹਦਾ ਸੂਸ਼ਡ ਕਰਦੀ ਫੇ ਤਾਂ ਕਨਫਰਮ ਹੋ ਜਾਂਦਾ ਵੀ ਹਾਂ ਸੂਸ਼ਡ ਸੀ ਫੇ ਤਾਂ ਤਾਂ ਲੱਗ ਜਾਂਦਾ ਪਰ ਸੂਸ਼ਡ ਨਹੀਂ ਹੈ ਜੇ ਰਨਓਵਰ ਹੋਈ ਹੋਈ ਸਰ ਕੋਈ شناختਤਗਤ ਹੋਈ ਤੇ ਕੋਈ ਨਹੀਂ ਅਭੀ شناختਤ ਨਹੀਂ ਹੋਈ شناختਤ ਵਾਸਤੇ ਦਰਾਲੇ ਚੱਲ ਰਹੇ ਨੇ ਇਸ ਪਾਸੇ ਮਿਲਿਆ ਨਹੀਂ ਕੁਛ ਆਸ-ਪਾਸ ਬੋਡੀਗਾਰਡ ਲੱਗਿਆ ਕੁਛ ਨਹੀਂ ਮਿਲਿਆ ਕੋਈ ਇਹਦੀ ਆਇਡੈਂਟੀਟੀ ਪ੍ਰੂਫ ਨਹੀਂ ਮਿਲਿਆ ਕੋਈ ਇਹਦੀ ਕੋਣਾ ਠੀਕ ਹਨ ਤੇ ਨੇੜੇ ਢਾਬੇ ਤੇ लवली ਯੂਨੀਵਰਸਿਟੀ ਦੇ ਨਾਲ-ਨਾਲ ਸਾਰਿਆਂ ਨੂੰ ਸਤਿਗੁਰੂ ਗੁਰਦਾਰਾ ਸਾਹਿਬ ਦੇ ਵਿੱਚ ਨੋਸ਼ਕਰਾਮਾਂਗੇ ਇਹਨਾਂ ਫਿਲਾਲੀ ਨੂੰ ਸੀ 72 ਘੰਟੇ ਦੀ ਸਨਾਖ ਦੇ ਲਈ ਸਿਵਲ ਹਸਪਤਲ ਦੀ ਐਸੀ ਮੋਰਚੀ ਵਿੱਚ ਰਖਾ ਰਹੇ ਸਰ ਇਸ ਬਾਬਤ ਹਾਂ ਨਗਰ ਸੰਪਰਕ ਕਿਸ ਕਿਸੇ ਨਾਲ ਕਰਨਾ ਹੋਵੇ ਕਿਸ ਨੰਬਰ ਤੇ ਕੀਤਾ ਜਾ ਸਕਦਾ ਹਾਂ ਮੈਂ ਚੌਕੀ ਚਾਰ ਜੀਆਰਪੀ ਫੌੜਾ ਤੇ ਨੰਬਰ ਮੇਰਾ ਹੈਗਾ 9417873298 ਜੀਆਰਪੀ ਚੌਕੀ ਹੈਗੀ ਫੌੜਾ ਰੇਲਵੇ ਸਟੇਸ਼ਨ ਤੋਂ ਉੱਥੇ ਆ ਕੇ ਮਿਲ ਜਾਵੇ ਜੀ ਬਹੁਤ ਬਾਰ ਸਹੀ ਹੈ ਜੀ ਕਲ ਵਕਤ ਲਈ ਧੰਨਵਾਦ